ਜਿਵੇਂ ਰੱਬ ਦੇ ਘਰ ਨੂੰ ਜਾਣ ਨੂੰ ਰਸਤਾ ਇਸਲਾਮ ਦਾ ਵੀ ਹੈ, ਸਨਾਤਨ ਦਾ ਵੀ ਹੈ, ਇਸਾਈਅਤ ਦਾ ਵੀ ਹੈ, ਸਾਰੇ ਧਰਮਾਂ ਦਾ ਸਨਮਾਨ ਕਰਨਾ ਚਾਹੀਦਾ। ਹੁਣ ਤੁਸੀਂ ਕਿਹੜੇ ਰਸਤੇ ਜਾਣਾ ਇਹ ਤੁਹਾਨੂੰ ਤੁਹਾਡੇ ਤੇ ਨਿਰਭਰ ਹੈ। ਪਰ ਆਪਾਂ ਮਲਟੀ ਫੰਕਸ਼ਨ ਕਰਨੇ ਸ਼ੁਰੂ ਕਰ ਦਿੰਨੇ ਵੀ ਥੋੜਾ ਜਿਹਾ ਹਿੰਦੂਆਂ ਵਾਲਾ ਵੀ ਕਰ ਲਓ, ਥੋੜਾ ਜਿਹਾ ਮੁਸਲਮਾਨਾਂ ਵਾਲਾ ਵੀ ਕਰ ਲਓ, ਥੋੜਾ ਜਿਹਾ ਕ੍ਰਿਸਚਨਾਂ ਵਾਲਾ ਵੀ ਕਰ ਲਓ, ਜਿਵੇਂ ਵਿਆਹ 'ਚ ਆਪਾਂ ਕਰਦੇ ਆ। ਇਹ ਜਿਹੜੀ ਰਿੰਗ ਸੈਰਾਮਨੀ ਹੈ ਇਹ ਕ੍ਰਿਸਚਨਾਂ ਦੀ ਹੈ, ਈਸਾਈਆਂ ਦੀ ਹੈ। ਜਿਹੜੀ ਉਹ ਜੈਮਾਲਾ ਪਾਉਂਦੇ ਆ ਇਹ ਉਹ ਇਹ ਸਨਾਤਨ ਦੀ ਹੈ। ਜਦੋਂ ਸਵੰਬਰ ਰਚੇ ਜਾਂਦੇ ਸੀ ਤੇ ਜਿਹੜਾ ਸ਼ਰਤ ਪੂਰੀ ਕਰਦਾ ਸੀ ਉਹਦੇ ਗਲੇ ਵਿੱਚ ਆ ਕੇ ਲੜਕੀ ਵਿਜੇ ਮਾਲਾ ਪਾਉਂਦੀ ਸੀ। ਹੁਣ ਇਹ ਦੂਸਰੀ ਤਰ੍ਹਾਂ ਦਾ ਤਰੀਕਾ ਹੈ। ਸਾਡਾ ਤਾਂ ਇੱਕੋ ਹੀ ਸੀ, ਉਹ ਸੀ ਲਾਵਾਂ ਸਿਰਫ। ਸਿੱਖ ਧਰਮ ਦੇ ਵਿੱਚ ਵਿਆਹ ਦੇ ਦੋ ਹੀ ਫੰਕਸ਼ਨ ਮੰਨੇ ਗਏ ਨੇ। ਇੱਕ ਸ਼ਗਨ ਹੈ ਜਿੱਥੇ ਕੁਝ ਮਿੱਠਾ ਬੱਚੇ ਦੀ ਝੋਲੀ ਵਿੱਚ ਪਾਇਆ ਜਾਂਦਾ ਹੈ, ਕਿਰਪਾਨ ਪਾਈ ਜਾਂਦੀ ਹੈ, ਗੁਰਬਾਣੀ ਦਾ ਗੁਟਕਾ ਬੱਚੇ ਦੀ ਝੋਲੀ ਵਿੱਚ ਪਾਇਆ ਜਾਂਦਾ ਹੈ, ਬਸ।